ਕਿ ਇਹ ਜਿਹੜਾ ਐਕਸੀਡੈਂਟਲ ਡੈਥ ਹੋ ਰਹੀ ਨਾ ਪੰਜਾਬ 'ਚ, ਉਹ ਚਾਹੁੰਦਾ ਘੱਟ ਤੋਂ ਘੱਟ ਹੋ ਜਾਏ। ਅਮਨ ਸਾਹਿਬ ਵਿਦ his group ਨਾ, ਉਹ ਚਾਹੁੰਦਾ ਵੀ ਕਿਸੇ ਤਰੀਕੇ ਨਾਲ ਤੁਸੀਂ ਸਾਡੀ ਹੈਲਪ ਕਰੋ ਕਿ ਅਸੀਂ ਇਹਨੂੰ ਪੰਜਾਬ ਨੂੰ ਐਕਸੀਡੈਂਟਲ ਡੈਥ ਜ਼ੀਰੋ ਕਰੀਏ।
ਕਿ ਅਮਨ ਭਾਜੀ ਹੈ ਨਾ, ਕਿ ਵੀਰੇ ਨੇ ਇਹ ਚੀਜ਼ ਸੋਚੀ ਕਿ ਮੇਰੇ ਬ੍ਰਦਰ ਦੀ ਜਦੋਂ ਡੈਥ ਹੋਈ ਸੀ ਤਾਂ ਕੋਈ ਨਹੀਂ ਖੜਿਆ ਸੀ ਮੌਕੇ ਤੇ।
ਜੋ ਕਿਉਂਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ, ਕਿਵੇਂ ਦੇਖਦੇ ਜੋ ਜੋ ਜਿਹੜੀ ਸਰਕਾਰ ਵੱਲੋਂ ਜਿਹੜੀਆਂ ਐਸਐਸਐਫ ਦੀਆਂ ਗੱਡੀਆਂ ਵੀ ਹੁਣ ਲਾਗੂ ਕਰ ਦਿੱਤੀਆਂ ਗਈਆਂ ਨਾ, ਕਿਵੇਂ ਦੇਖਦੇ ਹੋ ਤੁਸੀਂ ਉਸ ਨੂੰ?
ਜਿਹੜੇ ਐਸਐਸਐਫ ਹੈ ਉਹ ਲੇਟ ਆਉਂਦੀਆਂ ਤੇ ਜਿਹੜੀ ਸਾਡੀ ਟੀਮ ਹੈ ਉਹ ਪਹਿਲਾਂ ਪਹੁੰਚਦੀ।
ਕਿ ਜੇ ਕੋਈ ਐਂਬੂਲੈਂਸ ਸਾਡੀ ਕੋਈ ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਵਾਲੀ ਲੇਟ ਆਉਂਦੀ ਹੈ ਨਾ, ਤੇ ਸਾਡੀ ਐਂਬੂਲੈਂਸ ਮੌਕੇ ਤੇ ਪਹੁੰਚ ਕੇ ਬੰਦੇ ਦੀ, ਵਿਕਟਮ ਦੀ ਜਾਨ ਬਚਾਵਾਂਗੇ। ਤੇ ਸਭ ਤੋਂ ਵੱਡੀ ਗੱਲ ਇਹੀ ਆ ਕਿ ਅਮਨ ਦਾ ਬਹੁਤ ਬਹੁਤ, ਸਾਰੇ ਜਿੰਨੇ ਵੀ ਟੀਮ ਵਰਕ ਆ ਸਾਡਾ, ਤੇ ਅਸੀਂ ਸਾਰੇ ਜਣੇ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਹੜੇ ਉਹਨੇ ਇੱਡਾ ਵੱਡਾ ਉਪਰਾਲਾ ਚੱਕਿਆ ਤੇ ਮੌਕੇ ਤੇ ਹਰ ਬੰਦੇ ਦੀ ਜਾਨ ਬਚਾਉਣ ਦਾ ਸੋਚਿਆ।
ਕਿ ਵੀ ਸਾਡੇ ਕੋਲ ਏਰੀਆ ਜਿਹੜਾ ਵਾ, ਸਾਡਾ ਸੈਂਟਰ ਪੁਆਇੰਟ ਜਿਹੜਾ ਵਾ ਉਹ ਤਰਨਤਾਰਨ ਹੈ। ਤਰਨਤਾਰਨ ਦਾ ਆਲ ਰਾਊਂਡ ਸਾਡਾ ਜਿਹੜਾ ਪੰਤਾਲੀ ਕਿਲੋਮੀਟਰ ਹੈ, ਪੰਤਾਲੀ ਤੋਂ ਪੰਜਾਹ ਕਿਲੋਮੀਟਰ ਸਾਡੇ ਕੋਲ ਘੇਰਾ ਵਾ। ਕਿਸੇ ਵੀ ਸਾਈਡ ਸੈਂਟਰ ਪੁਆਇੰਟ ਤਰਨਤਾਰਨ ਹੈ, ਇੱਥੋਂ ਘੇਰਾ ਪੰਤਾਲੀ ਪੰਜਾਹ ਕਿਲੋਮੀਟਰ, ਕਿਤੇ ਵੀ ਐਕਸੀਡੈਂਟ ਹੁੰਦਾ, ਕੋਈ ਐਮਰਜੈਂਸੀ ਆਉਂਦੀ, ਅਸੀਂ ਹਾਜ਼ਰ ਹੋਵਾਂਗੇ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਵੀ ਖਹਿਰਾ ਸਾਂ। ਸੜਕ ਦੁਰਘਟਨਾ ਦੇ ਵਿੱਚ ਲਗਾਤਾਰ ਦੇਖਿਆ ਜਾਵੇ ਤਾਂ ਕਾਫੀ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਕਿਉਂਕਿ ਸਮੇਂ 'ਚ ਜਿਹੜੀ ਸਿਹਤ ਸਹੂਲਤ ਨਹੀਂ ਪੁੱਜਦੀ, ਐਂਬੂਲੈਂਸ ਨਹੀਂ ਪੁੱਜਦੀ। ਸਾਡੇ ਨਾਲ ਲਾਈਫ ਲਾਈਨ ਸੰਸਥਾ ਦੇ ਆਗੂ ਮੌਜੂਦ ਨੇ ਜੋ ਦਸ ਮਹੀਨੇ ਤੋਂ ਕੰਮ ਕਰ ਰਹੇ ਨੇ। ਕਾਫੀ ਰੈਸਕਿਊ ਉਹਨਾਂ ਵੱਲੋਂ ਕੀਤੇ ਗਏ, ਤਾਂ ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ ਉਹ ਲੋਕ ਨੇ ਜਿਹੜੇ ਇਸ ਸੰਸਥਾ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੀ ਐਂਬੂਲੈਂਸ ਵੀ ਖੜੀ ਹੈ ਤੇ ਪੈਂਤੀ ਪੈਂਤੀ ਲੱਖ ਵਾਲੀਆਂ ਫੋਰਚੂਨਰ ਗੱਡੀਆਂ ਵੀ ਉਹ ਜਿਹੜੇ ਇਸ ਮਿਸ਼ਨ ਦੇ ਵਿੱਚ ਵਰਤ ਰਹੇ ਨੇ। ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ। ਹਾਂਜੀ ਭਾਜੀ, ਕੀ ਨਾਮ ਹੈ, ਕੀ ਕਹੋਗੇ, ਇਹ ਸੰਸਥਾ ਅਮਨਦੀਪ ਨਾਮਕ ਜੋ ਵਿਅਕਤੀ ਵੱਲੋਂ ਚਲਾਈ ਜਾ ਰਹੀ ਹੈ, ਕੀ ਤੁਹਾਡਾ ਲੱਗਦਾ ਕੀ ਹੈ, ਤਾਂ ਇਹ ਜਿਹੜੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਇਸ ਦਾ ਕੀ ਮੋਟਿਵ ਕੀ ਹੈ?
ਇਹਦਾ ਸਿੰਪਲ ਹਿਸਾਬ ਹੈ, ਅਮਨ ਸਾਹਿਬ ਦਾ ਜਿਹੜਾ ਖਿਆਲ ਹੈ ਨਾ, ਸੋਚ ਆ, ਬਹੁਤ ਪੋਜ਼ਿਟਿਵ ਹੈ ਪੰਜਾਬ ਵਾਸਤੇ ਕਿ ਇਹ ਜਿਹੜਾ ਐਕਸੀਡੈਂਟਲ ਡੈਥ ਹੋ ਰਹੀ ਨਾ ਪੰਜਾਬ 'ਚ, ਉਹ ਚਾਹੁੰਦਾ ਘੱਟ ਤੋਂ ਘੱਟ ਹੋ ਜਾਏ। ਜਿੱਦਾਂ ਬਾਹਰਲੇ ਮੁਲਕਾਂ 'ਚ ਉਹਨਾਂ ਦੇ ਇਹੀ ਸੋਚ ਹੈ ਨਾ, ਇਹਨੂੰ ਐਕਸੀਡੈਂਟਲ ਡੈਥ ਨੂੰ ਜ਼ੀਰੋ ਕਰਨਾ। ਸੋ ਇਹਨਾਂ ਦੀ ਜਿਹੜੀ ਟੀਮ ਵਰਕ ਆ, ਖਾਸ ਕਰਕੇ ਆਹ ਜਿਹੜਾ ਹੀਰੋ ਹੈ ਨਾ, ਤੇ ਇਹ ਸੋਚ ਹੈ ਵੀ ਕਿ ਕਿੱਦਾਂ ਅਸੀਂ ਡਾਊਨ ਕਰੀਏ।
ਵਿਦ your ਸਾਰਿਆਂ ਦੀ ਹੈਲਪ ਕਰਕੇ ਕਿ ਕਿੱਦਾਂ ਇਹਨਾਂ ਨੂੰ ਡਾਊਨ ਕਰੀਏ। ਉਹ ਜਿਹੜੀ ਚੀਜ਼ਾਂ ਨਾ, ਇਹ ਬਹੁਤ ਜ਼ਰੂਰੀ ਆ। ਅਮਨ ਸਾਹਿਬ ਵਿਦ his group ਨਾ, ਉਹ ਚਾਹੁੰਦਾ ਵੀ ਕਿਸੇ ਤਰੀਕੇ ਨਾਲ ਤੁਸੀਂ ਸਾਡੀ ਹੈਲਪ ਕਰੋ ਕਿ ਅਸੀਂ ਇਹਨੂੰ ਪੰਜਾਬ ਨੂੰ ਐਕਸੀਡੈਂਟਲ ਡੈਥ ਜ਼ੀਰੋ ਕਰੀਏ।
ਸਰ, ਗੱਲ ਕੀਤੀ ਜਾਵੇ ਤਾਂ ਦਸ ਮਹੀਨੇ ਤੋਂ ਰਨ ਕਰ ਰਹੇ ਹੋ, ਤਾਂ ਹੁਣ ਤੱਕ ਕਾਫੀ ਰੈਸਕਿਊ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਕੀਤੇ ਗਏ ਨੇ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਸਰਕਾਰ ਵੱਲੋਂ ਵੀ ਐਂਬੂਲੈਂਸ ਸੇਵਾ ਦਿੱਤੀ ਗਈ ਹੈ ਜਾਂ ਕਿਤੇ ਨਾ ਕਿਤੇ ਲੇਟ ਪਹੁੰਚਦੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ, ਕਿਵੇਂ ਦੇਖਦੇ ਜੋ ਜੋ ਜਿਹੜੀ ਸਰਕਾਰ ਵੱਲੋਂ ਜਿਹੜੀਆਂ ਐਸ ਐਸ ਐਫ ਦੀਆਂ ਗੱਡੀਆਂ ਵੀ ਹੁਣ ਲਾਗੂ ਕਰ ਦਿੱਤੀਆਂ ਗਈਆਂ ਨਾ, ਕਿਵੇਂ ਦੇਖਦੇ ਹੋ ਤੁਸੀਂ ਉਸ ਨੂੰ?
ਮੈਂ ਤਾਂ ਇਹੀ ਦੇਖਦਾ ਜੀ, correct me if I'm wrong, ਜਿਹੜੇ ਐਸ ਐਸ ਐਫ ਹੈ ਉਹ ਲੇਟ ਆਉਂਦੀਆਂ ਤੇ ਜਿਹੜੀ ਸਾਡੀ ਟੀਮ ਹੈ ਉਹ ਪਹਿਲਾਂ ਪਹੁੰਚਦੀ। ਬਾਕੀ ਫਿਰ ਤੁਸੀਂ ਆਪੇ ਅੰਦਾਜ਼ਾ ਲਾ ਲਓ।
ਸੋ ਸਾਡੇ ਨਾਲ ਟੀਮ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੰਮ ਕਰ ਰਹੇ ਹੋ ਟੀਮ ਦੇ ਵਿੱਚ, ਸੇਵਾ ਕਰ ਰਹੇ ਹੋ, ਇੱਕ ਅਮਰੀਕਾ ਤੋਂ ਜਿਹੜਾ ਵਿਅਕਤੀ ਹੈ ਅਮਨਦੀਪ, ਇਸ ਨੂੰ ਰਨ ਕਰ ਰਿਹਾ, ਤਾਂ ਤੁਸੀਂ ਕੰਮ ਕਰ ਰਹੇ ਹੋ, ਕਿਤੇ ਨਾ ਕਿਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਹੁਣ ਤੱਕ ਸਾਹਮਣਾ ਕਰਨਾ ਪਿਆ ਹੋਵੇ, ਜਾਂ ਜਿਹੜੇ ਟੂਲਸ ਵਰਤੇ ਜਾ ਰਹੇ ਨੇ ਉਹ ਟੂਲਸ ਇੰਡੀਅਨ ਨੇ ਜਾਂ ਬਾਹਰੋਂ ਫੋਰਨ ਤੋਂ ਲਿਆਂਦੇ ਗਏ ਨੇ ਇਹਦੇ ਵਿੱਚ?
ਹਾਂਜੀ, ਮੈਂ ਲਾਈਫ ਲਾਈਨ ਰੈਸਕਿਊ ਤੋਂ ਮਲਕੀਤ ਸਿੰਘ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰ, ਅਸੀਂ ਕਰੀਬ ਕੋ ਦਸ ਮਹੀਨੇ ਤੋਂ ਜਿਹੜੀ ਐਨ ਜੀ ਓ ਸਾਡੀ ਰਨ ਕਰ ਰਹੀ ਆ ਤੇ ਤਕਰੀਬਨ ਛੋਟੀਆਂ ਮੋਟੀਆਂ ਪ੍ਰੋਬਲਮ ਤੇ ਆਉਂਦੀਆਂ ਨੇ ਜਿਹੜੀਆਂ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਬਟ ਉਹਦੇ ਬਾਵਜੂਦ ਵੀ ਸਾਡੀ ਐਨ ਜੀ ਓ ਵਧੀਆ ਰਨ ਕਰ ਰਹੀ ਹੈ। ਟੂਲਸ ਜਿਹੜੇ ਤੁਸੀਂ ਗੱਲ ਕੀਤੀ ਹੈ, ਸਾਡੇ ਕੋਲ ਜਿੰਨੇ ਟੂਲਸ ਨੇ ਉਹਦੇ ਵਿੱਚ ਕੁਝ ਕੁ ਟੂਲ ਇੰਡੀਅਨ ਹੈਗੇ ਨੇ, ਬਾਕੀ ਸਾਡੇ ਕੋਲ ਆਲਵੇਜ਼ ਜਿੰਨੇ ਵੀ ਟੂਲ ਪਏ ਨੇ ਸਾਡੇ ਕੋਲ ਸਾਰੇ ਅਮਰੀਕਨ ਟੂਲ ਨੇ। ਜਿੰਨੇ ਹਾਈਡ੍ਰੋਲਿਕ ਟੂਲ ਨੇ, ਜਾਬਸ ਆਫ ਲਾਈਫ, ਸਾਰੇ ਅਮਰੀਕਨ ਟੂਲ ਨੇ।
ਜੀ ਬਾਈ ਜੀ, ਇਹ ਚੌਵੀ ਘੰਟੇ ਇਹ ਜਿਹੜੀ ਚੱਲਦੀ ਹੈ ਤੁਹਾਡੀ ਸਰਵਿਸ, ਕਿਤੋਂ ਵੀ ਕਿੰਨੇ ਕਿਲੋਮੀਟਰ ਦਾ ਦਾਇਰਾ ਹੈ ਜਿੱਥੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਤੁਹਾਨੂੰ ਫੋਨ ਕਰੇ ਤਾਂ ਤੁਸੀਂ ਕਿੰਨੇ ਕਿਲੋਮੀਟਰ ਤੱਕ ਪਹੁੰਚ ਸਕਦੇ ਜੋ?
ਹਾਂਜੀ, ਸਾਡੀ ਸਰਵਿਸ ਜਿਹੜੀ ਆ ਟਵੰਟੀ ਫੋਰ ਸੈਵਨ ਔਨ ਰਹਿੰਦੀ ਆ। ਰਾਤ ਹੋਵੇ ਦਿਨ ਹੋਵੇ, ਸਾਨੂੰ ਕੋਈ ਇਹ ਚੀਜ਼ ਮੈਟਰ ਨਹੀਂ ਕਰਦੀ, ਸਾਨੂੰ ਐਮਰਜੈਂਸੀ ਮੈਟਰ ਕਰਦੀ ਹੈ ਕਿ ਕਿੱਥੇ ਐਮਰਜੈਂਸੀ ਆ। ਬਾਕੀ ਤੁਸੀਂ ਏਰੀਆ ਦੀ ਗੱਲ ਕੀਤੀ, ਸਾਡੇ ਕੋਲ ਏਰੀਆ ਜਿਹੜਾ ਵਾ ਸਾਡਾ ਸੈਂਟਰ ਪੁਆਇੰਟ ਜਿਹੜਾ ਵਾ ਉਹ ਤਰਨਤਾਰਨ ਹੈ। ਤਰਨਤਾਰਨ ਦਾ ਆਲ ਰਾਊਂਡ ਸਾਡਾ ਜਿਹੜਾ ਪੰਤਾਲੀ ਕਿਲੋਮੀਟਰ ਹੈ, ਪੰਤਾਲੀ ਤੋਂ ਪੰਜਾਹ ਕਿਲੋਮੀਟਰ ਸਾਡੇ ਕੋਲ ਘੇਰਾ ਵਾ। ਕਿਸੇ ਵੀ ਸਾਈਡ ਸੈਂਟਰ ਪੁਆਇੰਟ ਤਰਨਤਾਰਨ ਹੈ, ਇਹ ਤੋਂ ਘੇਰਾ ਪੰਤਾਲੀ ਪੰਜਾਹ ਕਿਲੋਮੀਟਰ, ਕਿਤੇ ਵੀ ਐਕਸੀਡੈਂਟ ਹੁੰਦਾ, ਕੋਈ ਐਮਰਜੈਂਸੀ ਆਉਂਦੀ, ਅਸੀਂ ਹਾਜ਼ਰ ਹੋਵਾਂ।
ਸੋ ਮਲਕੀਤ ਸਿੰਘ ਵੀਰ ਜੀ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਪੰਤਾਲੀ ਕਿਲੋਮੀਟਰ ਤੱਕ ਸਾਡੀ ਸੰਸਥਾ ਕਿਸੇ ਵੀ ਦੁਰਘਟਨਾਗ੍ਰਸਤ ਵਿਅਕਤੀ ਨੂੰ ਲੋੜ ਪੈਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੇ ਤਾਂ ਉੱਥੇ ਪੁੱਜਾਂਗੇ। ਤਾਂ ਹੋਰ ਬਾਈ ਜੀ ਮੌਜੂਦ ਨੇ। ਹਾਂਜੀ ਬਾਈ ਜੀ, ਅਮਨ ਦੀ ਗੱਲ ਹੋ ਰਹੀ ਹੈ, ਅਮਰੀਕਾ ਦੇ ਦੱਸੇ ਜਾ ਰਹੇ ਨੇ, ਤਾਂ ਤੁਹਾਡੇ ਕੋਲ ਸੁਣਿਆ ਸੀ ਕਿ ਇੱਕ ਕੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਘਟਨਾ ਘਟੀ ਤਾਂ ਉਸ ਤੋਂ ਬਾਅਦ 'ਚ ਉਹਨਾਂ ਨੇ ਪ੍ਰਣ ਕਰ ਲਿਆ ਕਿ ਮੈਂ ਇਹ ਸੇਵਾ ਕਰਾਂਗਾ, ਤਾਂ ਕੀ ਇਹ ਸਾਰੀ ਘਟਨਾ ਸਾਰਾ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੀਪ ਰਾਜਪੂਤ। ਸੋ ਲਾਈਫ ਲਾਈਨ ਰੈਸਕਿਊ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਕਿ ਤੁਸੀਂ ਗੱਲ ਕਰਦੇ ਪਏ ਆ ਕਿ ਅਮਨ ਭਾਜੀ ਹੈ ਨਾ, ਕਿ ਵੀਰੇ ਨੇ ਇਹ ਚੀਜ਼ ਸੋਚੀ ਕਿ ਮੇਰੇ ਬ੍ਰਦਰ ਦੀ ਜਦੋਂ ਡੈਥ ਹੋਈ ਸੀ ਤਾਂ ਕੋਈ ਨਹੀਂ ਖੜਿਆ ਸੀ ਮੌਕੇ ਤੇ।
ਤੇ ਉਹਨੇ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆ ਕਿੰਨੀਆਂ ਗੱਡੀਆਂ ਚਲਾਤੀਆਂ, ਕਿੰਨਾ ਕੁਝ ਚਲਾਤਾ, ਤੇ ਉਹਨੇ ਮੌਕੇ ਤੇ ਇੱਕ ਐਂਬੂਲੈਂਸ ਵੀ ਇੱਦਾਂ ਦੀ ਲਿਆਂਦੀ ਆ ਕਿ ਜੇ ਕੋਈ ਐਂਬੂਲੈਂਸ ਸਾਡੀ ਕੋਈ ਸਰਕਾਰੀ ਐਂਬੂਲੈਂਸ ਇੱਕ ਸੌ ਅੱਠ ਵਾਲੀ ਲੇਟ ਆਉਂਦੀ ਹੈ ਨਾ, ਤੇ ਸਾਡੀ ਐਂਬੂਲੈਂਸ ਮੌਕੇ ਤੇ ਪਹੁੰਚ ਕੇ ਬੰਦੇ ਦੀ ਵਿਕਟਮ ਦੀ ਜਾਨ ਬਚਾਵਾਂਗੇ। ਤੇ ਸਭ ਤੋਂ ਵੱਡੀ ਗੱਲ ਇਹੀ ਆ ਕਿ ਅਮਨ ਦਾ ਬਹੁਤ ਬਹੁਤ ਸਾਰੇ ਜਿੰਨੇ ਵੀ ਟੀਮ ਵਰਕ ਆ ਸਾਡਾ, ਤੇ ਅਸੀਂ ਸਾਰੇ ਜਣੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਉਹਨੇ ਇੱਡਾ ਵੱਡਾ ਉਪਰਾਲਾ ਚੱਕਿਆ ਤੇ ਮੌਕੇ ਤੇ ਹਰ ਬੰਦੇ ਦੀ ਜਾਨ ਬਚਾਉਣ ਦਾ ਸੋਚਿਆ।
ਅੱਛਾ ਬਾਈ, ਟੂਲ ਕਿਵੇਂ ਦੇ ਆਪਣੇ ਕੋਲ ਟੂਲ ਨੇ ਜੋ ਵ- ਵਰਤੇ ਜਾਂਦੇ ਨੇ? ਟੂਲਸ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਟੂਲ ਦੇਖੇ ਤਾਂ ਕਾਫੀ ਕੋਸਟਲੀ ਵੀ ਲੱਗਦੇ ਨੇ, ਤਾਂ ਇੱਧਰ ਕਦੀ ਵੇਖੇ ਨਹੀਂ ਲੱਗਦੇ, ਤਾਂ ਫਿਰ ਉਹ ਬਾ- ਬਾਹਰ ਫੋਰਨ ਤੋਂ ਮੰਗਾਏ ਨੇ ਸਾਰੇ ਟੂਲਸ? ਕਿਉਂਕਿ ਦੁਰਘਟਨਾ ਹੁੰਦੀ ਹੈ ਕਈ ਵਾਰ ਤਾਂ ਗੱਡੀ ਦੀ ਕੰਡੀਸ਼ਨ ਇਦਾਂ ਦੀ ਹੋ ਜਾਂਦੀ ਹੈ ਕਿ ਕੱਟ ਵੱਢ ਕੇ ਗੱਡੀ ਨੂੰ ਤਾਂ ਵਿੱਚੋਂ ਕੱਢਣਾ ਪੈਂਦਾ ਹੈ ਵਿਅਕਤੀ ਨੂੰ, ਤਾਂ ਫਿਰ ਕਦੀ ਇਦਾਂ ਦਾ ਇਹ ਸਾਹਮਣਾ ਕਰਨਾ ਪਿਆ ਹੋਵੇ, ਰੈਸਕਿਊ ਤੇ ਗਿਆ ਹੋਵੇ ਤਾਂ ਕਿਤੇ ਨਾ ਕਿਤੇ ਦਿਲ ਕੰਬ ਗਿਆ ਹੋਵੇ ਦੇਖ ਕੇ ਅਗਲੇ ਦੀ ਕੰਡੀਸ਼ਨ?
ਸੋ ਜੋ ਕਿ ਤੁਹਾਨੂੰ ਪਤਾ ਹੀ ਆ, ਜਦੋਂ ਗੱਡੀ ਦੇ ਵਿੱਚ ਬੰਦਾ ਫਸ ਜਾਂਦਾ ਤੇ ਕੋਈ ਵੀ ਬੰਦਾ ਨਹੀਂ ਕੱਢ ਸਕਦਾ ਉਹਨੂੰ। ਅਮਨ ਭਾਜੀ ਨੇ ਇੱਦਾਂ ਦਾ ਕੀਤਾ ਕਿ ਜਦੋਂ ਵੀ ਉਹਨੇ ਇਹ ਚੀਜ਼ ਸੋਚੀ ਹੈ ਨਾ, ਜਦੋਂ ਵੀ ਬੰਦਾ ਪਿਚਕ ਜਾਂਦਾ ਜਾਂ ਕੁਛ ਵੀ ਉਹਨੂੰ ਹੋ ਜਾਂਦਾ ਆ ਤੇ ਮੌਕੇ ਤੇ ਆਪਾਂ ਨਹੀਂ ਕੱਢ ਸਕਦੇ, ਭਾਜੀ ਨੇ ਇੱਦਾਂ ਦੇ ਟੂਲ ਜੋ ਕਿ ਥੋੜ੍ਹੇ ਅਮਰੀਕਾ ਤੋਂ, ਥੋੜ੍ਹੇ ਇੰਡੀਆ ਤੋਂ, ਮੋਸਟਲੀ ਜ਼ਿਆਦਾ ਅਮਰੀਕਾ ਤੋਂ ਮੰਗਵਾਏ ਸਾਰੇ ਟੂਲ, ਕਿ ਜਿਹੜੀ ਆਪਾਂ ਗੱਡੀ ਦੀ ਕੱਟ ਵੱਢ ਕਰਕੇ ਵਿਕਟਮ ਦੀ ਜਾਨ ਬਚਾਈਏ ਅਤੇ ਮੌਕੇ 'ਤੇ ਉਹਨੂੰ ਸੇਫਲੀ ਹੋਸਪਿਟਲ ਪਹੁੰਚਾ ਕੇ ਅਤੇ ਉਹਦੀ ਜਾਨ ਨੂੰ ਸੇਵ ਕਰੀਏ।
ਅੱਛਾ ਬਾਈ, ਅੱਜ ਸੈਮੀਨਾਰ ਕਰਾਇਆ ਹੈ, ਪਿੰਡਾਂ ਦੇ ਸਰਪੰਚ ਵੀ ਪੁੱਜੇ ਨੇ, ਤਾਂ ਕੀ ਅਪੀਲ ਕੀ ਹੈ ਲੋਕਾਂ ਨੂੰ, ਅਪੀਲ ਕੀ ਹੈ? ਕਿਉਂਕਿ ਪੁੰਨ ਦਾ ਕੰਮ ਕਰ ਰਹੇ ਹੋ, ਕੀ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਪਲੀਜ਼ ਸਾਡਾ ਸਾਥ ਦਿਓ, ਸਹਿਯੋਗ ਦਿਓ ਸਾਨੂੰ ਕਿ ਅਸੀਂ ਅੱਗੇ ਵਧੀਏ, ਅਤੇ ਸਾਡਾ ਮੈਨੂੰ ਤੁਹਾਡੇ ਸਾਥ ਦੀ ਸਾਨੂੰ ਸਾਰੀ ਟੀਮ ਨੂੰ ਬਹੁਤ ਲੋੜ ਆ, ਰੈਸਕਿਊ ਟੀਮ ਨੂੰ ਬਹੁਤ ਲੋੜ ਵਾ ਕਿ ਅਸੀਂ ਲੋਕਾਂ ਦੀ ਜਾਨ ਬਚਾਈਏ, ਅਤੇ ਬਸ ਇਹੀ ਕਹਿਣਾ ਚਾਹੁੰਦਾ ਜੀ।
ਸੋ ਇਹ ਸਨ ਸਾਡੇ ਨਾਲ ਵੀਰ ਜੀ ਜੋ ਇਸ ਟੀਮ ਵਿੱਚ ਕੰਮ ਕਰਦੇ ਨੇ। ਦੱਸ ਦਈਏ ਕਿ ਅਮਰੀਕਾ ਤੋਂ ਅਮਨਦੀਪ ਨਾਮਕ ਵਿਅਕਤੀ ਜਿਹੜਾ ਲਾਈਫ ਲਾਈਨ ਸੰਸਥਾ ਨੂੰ ਚਲਾ ਰਿਹਾ ਹੈ ਤਰਨਤਾਰਨ ਦੇ ਵਿੱਚ ਪਿਛਲੇ ਦਸ ਮਹੀਨੇ ਤੋਂ, ਤਾਂ ਅੱਜ ਇਹਨਾਂ ਵੱਲੋਂ ਪਿੰਡ ਦੇ ਵੱਖ-ਵੱਖ ਪਿੰਡ ਦੇ ਸਰਪੰਚਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਤੇ ਦੱਸਿਆ ਕਿਹਾ ਗਿਆ ਕਿ ਸਾਡੀ ਜਿਹੜੀ ਹੈਲਪ ਕੀਤੀ ਜਾਵੇ ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਜਾਨ ਜਿਹੜੀ ਬਚਾ ਸਕੀਏ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।